ਨੇ ਕਤਲ ਕਰਨ ਵਾਲੇ ਦੋ ਨਿਹੰਗਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਦੋਵਾਂ ਨੂੰ ਕਰਤਾਰਪੁਰ ਦੇ ਨੇੜਿਓਂ ਕਾਬੂ ਕੀਤਾ ਹੈ। ਹਾਲਾਂਕਿ ਪੁਲਿਸ ਨੇ ਜਦੋਂ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਪੁਲਿਸ, ਤਾਂ ਇਹ ਨਿਹੰਗ ਸਿੰਘਾਂ ਨੇ ਆਪਣੀ ਗੱਡੀ ਭਜਾ ਲਈ। ਪੁਲਿਸ ਨੇ ਪਿੱਛਾ ਕਰਕੇ ਕਰਤਾਰਪੁਰ ਦੇ ਨੇੜਿਓਂ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਨਿਹੰਗਾਂ ਦੀ ਪਹਿਚਾਣ ਪਰਮਿੰਦਰ ਸਿੰਘ ਅਤੇ ਰਾਜਨ ਸਿੰਘ ਵਜੋਂ ਹੋਈ ਹੈ। ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਕੇ ਨਿਹੰਗ ਸਿੰਘਾਂ ਦੇ ਵੱਲੋਂ ਪਿਓ ਪੁੱਤ ਸਮੇਤ ਤਿੰਨ ਵਿਅਕਤੀਆਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਸੀ। ਦੋ ਦਾ ਗੁੱਟ ਵੱਢ ਦਿੱਤਾ ਸੀ ਤੇ ਉਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਸੀ, ਯਾਨੀ ਕਿ ਇੱਕ ਦਾ ਕਤਲ ਕਰ ਦਿੱਤਾ ਸੀ ਤੇ ਪੁੱਤਰ ਜਿਹੜਾ ਏ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ। ਇਸੇ ਦੌਰਾਨ ਧਰਨਾ ਪ੍ਰਦਰਸ਼ਨ ਵੀ ਲਾਇਆ ਗਿਆ ਕਿ ਗ੍ਰਿਫਤਾਰੀ ਨਹੀਂ ਹੋ ਰਹੀ ਤੇ ਹੁਣ ਪੁਲਿਸ ਦੇ ਵੱਲੋਂ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੇ ਇੱਕ ਵਿਅਕਤੀ ਦਾ ਕਤਲ ਕੀਤਾ ਸੀ, ਦੂਜੇ ਦਾ ਗੁੱਟ ਵੱਢ ਦਿੱਤਾ ਸੀ। ਤਰਨਤਾਰਨ ਦੇ ਵਿੱਚ ਇਹ ਕਤਲ ਕੀਤਾ ਗਿਆ ਸੀ ਤੇ ਪੁਲਿਸ ਨੇ ਹੁਣ ਦੋ ਨਿਹੰਗਾਂ ਨੂੰ ਗ੍ਰਿਫਤਾਰ ਕਰ ਲਿਆ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਸਿਧਾਰਥ ਮੇਰੇ ਸਹਿਯੋਗੀ ਤਰਨਤਾਰਨ ਤੋਂ ਫੋਨ ਲਾਈਨ ਤੇ ਮੌਜੂਦ ਨੇ। ਸਿਧਾਰਥ, ਕੀ ਅਪਡੇਟ? ਗ੍ਰਿਫਤਾਰ ਕਰ ਲਿਆ ਦੋ ਨਿਹੰਗ ਸਿੰਘਾਂ ਨੂੰ ਤੇ ਹਾਲੇ ਕਿੰਨੇ ਹੋਰ ਜਿਹੜੇ ਨੇ ਇਸ ਦੇ ਵਿੱਚ ਬਾਕੀ ਨੇ, ਗ੍ਰਿਫਤ ਤੋਂ ਬਾਹਰ ਨੇ?
ਬਿਲਕੁਲ, ਗੱਲ ਕੀਤੀ ਜਾਵੇ ਤਾਂ ਜਿਹੜੀ ਪੁਲਿਸ ਨੂੰ ਜਿਹੜੀ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸਦੀ ਕਿ ਪੁਲਿਸ ਨੇ ਕਰਤਾਰਪੁਰ ਤੋਂ ਜਿਹੜਾ patti news ਜਦੋਂ ਗਈ ਤਾਂ ਇਨੋਵਾ ਗੱਡੀ ਦੇ ਵਿੱਚ ਸਵਾਰ ਹੋ ਕੇ ਦੋ ਨਿਹੰਗ ਸਿੰਘ ਜਿਹੜੇ ਸੀ ਜਾ ਰਹੇ ਸੀ ਔਰ ਜਿਹੜਾ ਪਰਮਿੰਦਰ ਸਿੰਘ ਜਿਹੜਾ ਨਿਹੰਗ ਸਿੰਘ ਗ੍ਰਿਫਤਾਰ ਹੋਇਆ, ਇਹ ਮੇਨ ਦੋਸ਼ੀ ਹੈ ਔਰ ਫਿਲਹਾਲ ਪਿੱਛੋਂ ਜਿਹੜਾ ਬਲਟੋਏ ਰਹਿਣ ਵਾਲਾ ਹੈ, ਫਿਲਹਾਲ ਗੋਇੰਦਵਾਲ ਵਿਖੇ ਰਹਿ ਰਿਹਾ ਸੀ ਔਰ ਦੂਸਰਾ ਰਾਜਨ ਜਿਹੜਾ ਅਲਗੋ ਕੋਠੀ ਰਹਿਣ ਵਾਲਾ ਹੈ, ਜੋ ਕਿ ਉਸ ਨੂੰ ਜਿਹੜਾ ਇਹਨਾਂ ਦੋਨਾਂ ਨੂੰ ਜਿਹੜਾ ਕਰਤਾਰਪੁਰ ਤੋਂ ਗ੍ਰਿਫਤਾਰ ਕੀਤਾ। ਫਿਲਹਾਲ ਪੁਲਿਸ ਜਿਹੜੀ ਹੈ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਨੇ ਜਿਹੜੇ ਫਿਲਹਾਲ ਇਸ ਮਾਮਲੇ ਵਿੱਚ ਜਿਹੜੀ ਹੈ ਕੋਈ ਦੇਤਾ ਕਰ ਸਕਦੇ ਨੇ। ਉਹ ਦੱਸਦੀ ਹੈ ਕਿ ਉਹ ਨਿਹੰਗ ਸਿੰਘਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ। ਫਿਲਹਾਲ ਚਾਰ
ਸਿਧਾਰਥ, ਕੋਈ ਕ੍ਰਾਈਮ ਪੁਰਾਣਾ ਰਿਕਾਰਡ ਵੀ ਹੈ, ਪੁਰਾਣਾ ਬੈਕਗ੍ਰਾਉਂਡ ਦੇ ਵਿੱਚ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਸਾਹਮਣੇ ਆਇਆ ਨਿਹੰਗ ਸਿੰਘਾਂ ਦਾ, ਕੀ ਕਹਿ ਰਹੀ ਹੈ ਪੁਲਿਸ?
ਫਿਲਹਾਲ ਉਹ ਵੀ ਬਿਲਕੁਲ ਗੱਲ ਕੀਤੀ ਜਾਵੇ ਤਾਂ ਇਹ ਫਿਲਹਾਲ ਜਿਹੜੀ ਉਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕੀ ਇਹਨਾਂ ਦਾ ਕੋਈ ਕ੍ਰਾਈਮ ਰਿਕਾਰਡ ਜਿਹੜਾ ਪਰਮਿੰਦਰ ਸਿੰਘ ਔਰ ਰਾਜਨ ਸਿੰਘ ਜਿਹੜਾ ਕੋਈ ਸਾਹਮਣੇ ਆਉਂਦਾ। ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਤਿੰਨ ਤੋਂ ਚਾਰ ਹੋਰ ਵਿਅਕਤੀ ਜਿਹੜੇ ਨਿਹੰਗ ਨੇ ਜਿਹੜੇ ਉਹ ਗ੍ਰਿਫਤਾਰ ਹੋਣ ਵਾਲੇ ਨੇ, ਉਹਨਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇ ਲਗਾਤਾਰ ਜਾਰੀ ਹੈ। ਔਰ ਦੂਸਰੇ ਪਾਸੇ ਜਦੋਂ ਧਰਨਾ ਦਿੱਤਾ ਗਿਆ ਸੀ ਤਾਂ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਸੀ ਸਿੱਧੇ ਚੌਂਕ ਵਿੱਚ, ਉੱਥੇ ਅਲਟੀਮੇਟ ਦਿੱਤਾ ਗਿਆ ਸੀ ਕਿ ਜਦੋਂ ਤੋਂ ਗ੍ਰਿਫਤਾਰ ਕੀਤਾ ਜਾਵੇ ਤੇ ਦੁਬਾਰਾ ਤੋਂ ਫਿਰ ਪ੍ਰੋਟੈਸਟ ਕੀਤਾ ਜਾਵੇਗਾ, ਲੇਕਿਨ ਪੁਲਿਸ ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਸੀ।
ਠੀਕ ਹੈ ਸਿਧਾਰਥ, ਬਹੁਤ ਧੰਨਵਾਦ ਸਿਧਾਰਥ ਅਰੋੜਾ ਜਾਣਕਾਰੀ ਦੇਣ ਦੇ ਲਈ। ਤਾਂ ਤਰਨਤਾਰਨ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਘਰ 'ਚ ਵੜ ਕੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਸੀ, ਉਸ ਦੇ ਪੁੱਤਰ ਦਾ ਗੁੱਟ ਵੱਢ ਦਿੱਤਾ ਸੀ ਤੇ ਹੁਣ ਪੁਲਿਸ ਨੇ ਕਤਲ ਕਰਨ ਵਾਲੇ ਦੋ ਨਿਹੰਗਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਦੋਹਾਂ ਨੂੰ ਕਰਤਾਰਪੁਰ ਦੇ ਨੇੜਿਓਂ ਕਾਬੂ ਕੀਤਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਜਦੋਂ ਪੁਲਿਸ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਇਹ ਦੋਹੇ ਨਿਹੰਗ ਆਪਣੀ ਗੱਡੀ ਭਜਾ ਲੈਂਦੇ ਨੇ। ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ, ਜਿਸ ਤੋਂ ਬਾਅਦ ਕਰਤਾਰਪੁਰ ਦੇ ਨੇੜਿਓਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਨਿਹੰਗਾਂ ਦੀ ਪਹਿਚਾਣ ਪਰਮਿੰਦਰ ਸਿੰਘ ਅਤੇ ਰਾਜਨ ਸਿੰਘ ਵਜੋਂ ਹੋਈ ਹੈ। ਤਰਨਤਾਰਨ ਦੇ ਪੱਟੀ 'ਚ ਸ਼ੰਮੀ ਕੁਮਾਰ ਨਾਂ ਦੇ ਸ਼ਖਸ ਦਾ ਇਹਨਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਦੋ ਨਿਹੰਗ ਸਿੰਘ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਆਪਣੀ ਤੇਜ਼ਧਾਰ ਹਥਿਆਰ ਦੇ ਨਾਲ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਸੀ, ਦੂਜੇ ਦਾ ਗੁੱਟ ਵੱਢ ਦਿੱਤਾ ਸੀ ਤੇ ਹੁਣ ਪੁਲਿਸ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੇ ਉਧਰ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਅਦਾਲਤ 'ਚ ਲੈ ਕੇ ਪਹੁੰਚੀ ਈਡੀ। ਇਸ ਦੌਰਾਨ ਪੇਸ਼ੀ ਆ ਭਾਰਤ ਭੂਸ਼ਣ ਆਸ਼ੂ ਦੀ ਹੋ ਰਹੀ ਹੈ ਜਲੰਧਰ ਕੋਰਟ ਦੇ ਵਿੱਚ। ਕੱਲ ਈਡੀ ਨੇ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਸੀ। ਪੀਐਮਐਲਏ ਤਹਿਤ ਮਾਮਲਾ ਦਰਜ ਕੀਤਾ ਹੈ। ਟੈਂਡਰ ਘੁਟਾਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋਈ ਹੈ। ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਸਾਬਕਾ ਮੰਤਰੀ, ਸਾਬਕਾ ਵਿਧਾਇਕ, ਖੁਰਾਕ ਸਪਲਾਈ ਮੰਤਰੀ ਰਹਿ ਚੁੱਕੇ ਨੇ ਤੇ ਤਾਂ ਇਸ ਦੌਰਾਨ ਭਾਰਤ ਭੂਸ਼ਣ ਆਸ਼ੂ ਦੇ ਸਮਰਥਕ ਵੀ ਅਦਾਲਤ ਦੇ ਬਾਹਰ ਮੌਜੂਦ ਨੇ। ਇਸ ਤੋਂ ਬਿਨਾਂ ਵਿਧਾਇਕ ਪ੍ਰਗਟ ਸਿੰਘ, ਵਿਧਾਇਕ ਸੁਖਵਿੰਦਰ ਸਿੰਘ ਕੋਟਲੀ, ਕਾਂਗਰਸ ਦੇ ਹੋਰ ਵੱਡੇ ਆਗੂ, ਸਾਬਕਾ ਮੇਅਰ ਸਮੇਤ ਕਾਂਗਰਸ ਦੇ ਕਈ ਆਗੂ ਅਦਾਲਤ ਦੇ ਬਾਹਰ ਮੌਜੂਦ ਨੇ ਤੇ ਕਾਂਗਰਸੀ ਆਗੂ ਇਸ ਦੀ ਨਿਖੇਧੀ ਵੀ ਕਰ ਰਹੇ ਨੇ, ਇਸ ਨੂੰ ਬਦਲਾਖੋਰੀ ਕਹਿ ਰਹੇ ਨੇ। ਰਾਜਾ ਵੜਿੰਗ ਸਮੇਤ ਸੁਖਜਿੰਦਰ ਰੰਧਾਵਾ ਨੇ ਇਸ ਦੀ ਨਿਖੇਧੀ ਕੀਤੀ ਹੈ ਤੇ ਇਸ ਨੂੰ ਬਦਲਾਖੋਰੀ ਦੀ ਰਾਜਨੀਤੀ ਦੱਸਿਆ ਹੈ। ਦੂਜੇ ਪਾਸੇ ਈਡੀ ਦੇ ਵੱਲੋਂ ਟੈਂਡਰ ਘੁਟਾਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਅਦਾਲਤ ਦੇ ਵਿੱਚ ਪੇਸ਼ੀ ਹੋ ਰਹੀ ਹੈ। ਦੇਖਣਾ ਹੋਏਗਾ ਅੱਗੇ ਕੀ ਹੁੰਦਾ ਹੈ। ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਵਿਜੀਲੈਂਸ ਦੇ ਵੱਲੋਂ ਵੀ ਭਾਰਤ ਭੂਸ਼ਣ ਆਸ਼ੂ ਨੂੰ ਇਸੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਕਰੀਬ ਦੋ ਹਜ਼ਾਰ ਕਰੋੜ ਰੁਪਏ ਦਾ ਇਹ ਟੈਂਡਰ ਘੁਟਾਲਾ ਇਲਜ਼ਾਮ ਲੱਗੇ ਨੇ। ਉਸ ਤੋਂ ਬਾਅਦ ਜੇਲ੍ਹ ਜਾਣਾ ਪਿਆ ਭਾਰਤ ਭੂਸ਼ਣ ਆਸ਼ੂ ਨੂੰ, ਜੇਲ੍ਹ ਵੀ ਕੱਟੀ, ਜ਼ਮਾਨਤ ਤੇ ਰਿਹਾ ਹੋ ਕੇ ਬਾਹਰ ਆਏ। ਈਡੀ ਦੇ ਵੱਲੋਂ ਪਿਛਲੇ ਸਾਲ ਕਈ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਸੀ, ਬੈਂਕ ਖਾਤੇ ਖੰਗਾਲੇ ਗਏ ਸੀ, ਲੋਕਰ ਖੰਗਾਲੇ ਗਏ ਸੀ, ਜਿਸ ਤੋਂ ਬਾਅਦ ਬੀਤੇ ਕੱਲ ਈਡੀ ਦੇ ਵੱਲੋਂ ਜਲੰਧਰ ਸਥਿਤ ਦਫ਼ਤਰ ਦੇ ਵਿੱਚ ਅੱਠ ਘੰਟੇ ਤੱਕ ਪੁੱਛਗਿੱਛ ਕੀਤੀ ਗਈ ਤੇ ਹੁਣ ਅਦਾਲਤ ਦੇ ਵਿੱਚ ਪੇਸ਼ੀ ਭਾਰਤ ਭੂਸ਼ਣ ਆਸ਼ੂ ਦੀ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ। ਰਾਘਵ ਜੈਨ ਜਲੰਧਰ ਤੋਂ ਮੇਰੇ ਸਹਿਯੋਗੀ ਫੋਨ ਲਾਈਨ ਤੇ ਬਣੇ ਹੋਏ ਨੇ। ਰਾਘਵ, ਕਈ ਸਮਰਥਕ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ ਅਦਾਲਤ ਦੇ ਬਾਹਰ ਤੇ ਕਿੰਨਾ ਸਮਾਂ ਹੋਰ ਲੱਗਣ ਦੀ ਸੰਭਾਵਨਾ?
ਦੇਖੋ, ਹੁਣੀ ਜਿਹੜਾ ਕਿ ਇੱਕ ਸੌ ਦੋ ਨੰਬਰ ਜਿਹੜਾ ਕਮਰਾ ਵੈ, ਜਿੱਥੇ ਐਡੀਸ਼ਨਲ ਜ਼ਿਲ੍ਹਾ ਸੈਸ਼ਨ ਜਿਹੜੇ ਜੱਜ ਸਾਹਿਬ ਹੈਗੇ ਆ ਧਰਮਿੰਦਰਪਾਲ ਸਿੰਗਲਾ ਜੀ, ਉਹਨਾਂ ਦੀ ਕੋਰਟ ਵਿੱਚ ਜਿਹੜਾ ਕਿ ਪੇਸ਼ ਕੀਤਾ ਗਿਆ ਤੇ ਬਾਹਰ ਕਾਂਗਰਸੀ ਲੀਡਰ ਜਿਹੜੇ ਜੁਟਣੇ ਸ਼ੁਰੂ ਹੋ ਚੁੱਕੇ ਹੋਏ ਆ, ਕਿਉਂਕਿ ਪ੍ਰਗਟ ਸਿੰਘ ਆ ਚੁੱਕੇ ਹੋਏ ਆ। ਉਸ ਤੋਂ ਇਲਾਵਾ ਸੁਖਵਿੰਦਰ ਕੋਟਲੀ ਤੇ ਜਿਹੜੀ ਜਲੰਧਰ ਦੀ ਲੋਕਲ ਲੀਡਰਸ਼ਿਪ ਹੈ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਹੈ ਜਾਂ ਫਿਰ ਹੋਰ ਜਿਹੜੇ ਲੋਕਲ ਲੀਡਰ ਹੈ, ਉਹ ਹੌਲੀ ਹੌਲੀ ਇੱਥੇ ਜਿਹੜਾ ਕਿ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਆ। ਤੇ ਸਾਫ਼ ਤੌਰ ਤੇ ਸੁਖਵਿੰਦਰ ਕੋਟਲੀ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਹ ਕੇਸ ਜਿਹੜਾ ਕੀ ਹੈ ਈਡੀ ਦਾ ਕੇਸ ਜਿਹੜਾ ਬਣਦਾ ਹੀ ਨਹੀਂ ਸੀਗਾ, ਇਹ ਸਿਰਫ ਧੱਕਾ ਜਿਹੜਾ ਕਿ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਜਿਹੜੀ ਲੀਡਰਸ਼ਿਪ ਵੱਲੋਂ ਮੈਂ ਇੱਥੇ ਪਹੁੰਚਿਆ ਹੈਗਾ ਤੇ ਅਸੀਂ ਕੱਲ ਰਾਤ ਤੋਂ ਜਿਹੜੇ ਵਕੀਲਾਂ ਨਾਲ ਗੱਲਬਾਤ ਕਰਦੇ ਪਏ ਹਾਂ ਤੇ ਅਸੀਂ ਇਹ ਚੀਜ਼ ਸਾਬਿਤ ਕਰਾਂਗੇ ਕਿ ਇਹ ਚੀਜ਼ ਗਲਤ ਹੋ ਰਹੀ ਹੈ, ਕਿਉਂਕਿ ਸਵੇਰੇ ਕਰੀਬ ਜਦੋਂ ਇੱਥੇ ਪਹਿਲਾਂ ਵੀ ਜਿਹੜੇ ਕਿ ਇੱਥੇ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਇੱਥੇ ਕੋਟਲੀ ਹੋਣੀ ਪਹਿਲਾਂ ਈਡੀ ਦਫ਼ਤਰ ਹੀ ਪਹੁੰਚੇ ਸੀਗੇ, ਲੇਕਿਨ ਉੱਥੋਂ ਦੀ ਸਿੱਧਾ ਹੀ ਹੁਣ ਇਹ ਲੋਕ ਕੋਰਟ ਪਹੁੰਚੇ ਹੋਏ ਨੇ ਤੇ ਹੌਲੀ ਹੌਲੀ ਜਿਹੜੇ ਬਾਕੀ ਲੀਡਰ ਹੈ ਉਹ ਵੀ ਇੱਥੇ ਪਹੁੰਚਦੇ ਪਏ ਤੇ ਫਿਲਹਾਲ ਸੁਣਵਾਈ ਸ਼ੁਰੂ ਹੋ ਚੁੱਕੀ ਹੈ ਤੇ ਈਡੀ ਵੱਲੋਂ ਕੋਸ਼ਿਸ਼ ਕੀਤੀ ਜਾਊਗੀ ਕਿ ਉਹਦੇ ਵੱਲੋਂ ਜਿਹੜੀ ਕਿ ਰਿਮਾਂਡ ਜਿਹੜੀ ਕਿ ਮਿਲ ਸਕੇ, ਕਿਉਂਕਿ ਈਡੀ ਨੇ ਕੱਲ ਇਸੇ ਕਰਕੇ ਜਿਹੜੇ ਕੀ ਹੈ ਗ੍ਰਿਫਤਾਰੀ ਪਾਈ ਸੀ, ਕਿਉਂਕਿ ਸਵਾਲਾਂ ਤੋਂ ਈਡੀ ਜਿਹੜਾ ਕਿ ਸੰਤੁਸ਼ਟ ਨਹੀਂ ਸੀਗਾ, ਜਿਸ ਕਰਕੇ ਅੱਜ ਹੁਣ ਕੋਰਟ 'ਚ ਪੇਸ਼ ਕੀਤਾ ਗਿਆ ਤੇ ਕੋਸ਼ਿਸ਼ ਹੋਊਗੀ ਕਿ ਰਿਮਾਂਡ ਜਿਹੜੀ ਕੀ ਲੈ ਸਕਣ।
ਜੀ।
ਜੀ।
ਆ ਬਿਲਕੁਲ ਰਾਘਵ, ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇਣ ਦੇ ਲਈ। ਨਜ਼ਰ ਬਣਾਏ ਰੱਖੋ, ਦੁਬਾਰਾ ਤੋਂ ਤੁਹਾਡੇ ਕੋਲ ਅਸੀਂ ਅਪਡੇਟ ਲਵਾਂਗੇ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਅਦਾਲਤ ਦੇ ਵਿੱਚ ਪੇਸ਼ੀ ਚੱਲ ਰਹੀ ਹੈ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ। ਪ੍ਰਗਟ ਸਿੰਘ ਮੌਜੂਦ ਨੇ, ਸੁਖਵਿੰਦਰ ਸਿੰਘ ਕੋਟਲੀ ਮੌਜੂਦ ਨੇ, ਜਲੰਧਰ ਕਾਂਗਰਸ ਦੇ ਆਗੂ ਮੌਜੂਦ ਨੇ। ਤਾਂ ਇਸ ਦੌਰਾਨ ਅਦਾਲਤ ਦੇ ਬਾਹਰ ਕਾਂਗਰਸ ਦੇ ਕਈ ਆਗੂ ਪਹੁੰਚੇ ਨੇ ਭਾਰਤ ਭੂਸ਼ਣ ਆਸ਼ੂ ਦੇ ਸਮਰਥਨ ਦੇ ਵਿੱਚ। ਦੂਜੇ ਪਾਸੇ ਦਵਿੰਦਰ ਯਾਦਵ ਪੰਜਾਬ ਕਾਂਗਰਸ ਇੰਚਾਰਜ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ, ਰਾਜਾ ਵੜਿੰਗ ਦੀ ਨਿਖੇਧੀ ਕੀਤੀ ਗਈ ਹੈ ਕਿ ਇਹ ਨਿੰਦਣਯੋਗ ਹੈ, ਕਾਂਗਰਸ ਦਾ ਹਰ ਸਿਪਾਹੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੈ ਤੇ ਇਹ ਹੰਕਾਰੀ ਭਾਜਪਾ ਇਹ ਜਾਣ ਲਵੇ ਕਿ ਸੱਚ ਨੂੰ ਬਹੁਤ ਦੇਰ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਦਵਿੰਦਰ ਯਾਦਵ ਪੰਜਾਬ ਕਾਂਗਰਸ ਇੰਚਾਰਜ।